ਗੱਲ ਕਰ ਰਹੇ ਹਾਂ, ਜਿਹੜੀ ਦੁਕਾਨਾਂ ਅੱਗੇ ਵਧੀਆਂ ਹੋਈਆਂ, ਉਹਨਾਂ ਦਾ ਕੀ ਹੈ?
ਲੇਕਿਨ ਹੁਣ ਵਕੀਲ ਸਾਹਿਬ ਤੁਹਾਨੂੰ ਵਿਸ਼ਵਾਸ ਦਵਾਉਂਦੇ ਵੀ ਉਰੇ ਨਹੀਂ ਹੋਏਗਾ।
ਮੈਂ ਦੱਸਦਾ, ਜਿਹੜਾ ਤੁਸੀਂ ਕਹਿਣਾ ਅਸੀਂ ਮੋਟੇ ਜੁਰਮਾਨੇ ਕੀਤੇ, ਕੀ ਕਿਸੇ ਬੰਦੇ ਤੋਂ ਜੁਰਮਾਨਾ ਭਰਾਇਆ ਗਿਆ?
ਹਾਂਜੀ, ਦੇਖੋ, ਮੋਟੇ ਜੁਰਮਾਨੇ, ਮੇਰੀ ਗੱਲ,
ਫਾਇਦਾ ਕੀ ਆ ਉਹਦਾ? ਉਹ ਤਾਂ ਕਾਗਜ਼ਾਂ 'ਚ ਰਹਿ ਗਏ। ਜੇ ਉਹ ਔਨ ਰਾਈਟਿੰਗ ਦੇ ਵਿੱਚ, ਔਨ ਰਿਕਾਰਡ ਆਣ, ਨਹੀਂ ਔਨ ਰਿਕਾਰਡ ਆਣ, ਨਹੀਂ ਭਰਦੇ, ਨਹੀਂ ਭਰੇ।
ਹਾਂ, ਉਹ ਰਾਈਟਿੰਗ ਹੈ, ਉਹ ਰਿਕਾਰਡ ਹੈਗੇ ਨੇ। ਹੁਣ ਇੱਕ ਫੜੀ ਵਾਲੇ ਦਾ ਜੁਰਮਾਨਾ 500 ਰੁਪਇਆ ਜੁਰਮਾਨਾ ਕਰਤਾ ਜੀ।
ਕਿ ਉਹਨੇ ਜਮ੍ਹਾਂ ਕਰਾਇਆ?
ਹੈ ਜੀ, ਹਾਂਜੀ, ਸਾਡੇ ਕੋਲ ਉਹ ਰਸੀਦਾਂ ਪਈਆਂ।
ਉਹਨੇ ਜਮ੍ਹਾਂ ਕਰਾਇਆ ਅੱਜ ਤੱਕ? ਉਹ 500 ਰੁਪਏ ਕੋਈ ਮੋਟਾ ਜੁਰਮਾਨਾ ਨਹੀਂ, ਮੋਟਾ
ਨਹੀਂ, ਉਹ ਜਿਹੜਾ ਉਹਦਾ ਰੇੜੀ ਫੜੀ ਵਾਲਾ,
ਪੁਰੀ ਸਾਹਿਬ, ਪੁਰੀ ਸਾਹਿਬ, ਇੱਧਰ ਜਵਾਬ ਦਿਓ, ਸਵਾਲ ਦਾ ਜਵਾਬ ਹੈ।
ਰੇਹੜੀ ਵਾਲਾ ਹੀ 2000 ਰੁਪਏ ਰੋਜ਼ ਲੈ ਕੇ
ਚਲੋ ਇਹ ਅਸੀਂ ਨਹੀਂ ਕਰਨਾ ਹੁੰਦਾ, ਸਾਡੇ ਉੱਚ ਅਧਿਕਾਰੀ ਹੈ ਜਿਹੜੇ, ਉਹਨਾਂ ਨੇ ਕਰਨਾ ਹੁੰਦਾ।
ਫੜੀਆਂ
ਜਿਹੜੇ ਰੇਹੜੀ ਵਾਲੇ ਆ ਨਾ, ਉਹ ਨਾ ਟੈਕਸ ਭਰਦੇ ਆ, 2000 ਰੁਪਏ ਰੋਜ਼ ਲੈ।
ਜਿਹੜੀ ਫੜੀਆਂ ਆਪਾਂ ਹਟਾ ਰਹੇ ਹਾਂ, ਕਿਹੜੀ ਦੁਕਾਨਾਂ ਜਿਹੜੀਆਂ ਵੱਧ ਵਧੀਆਂ ਹੋਈਆਂ, ਇਹਨਾਂ ਦੀ ਕਾਰਵਾਈ ਹੋਏਗੀ ਕੋਈ?
ਹੁਣ ਜਿਹੜਾ ਇੱਕ ਜਲੇਬੀਆਂ
ਇਹ ਬਿਲਡਿੰਗ ਬ੍ਰਾਂਚ ਵੱਲੋਂ ਕਾਰਵਾਈ ਕੀਤੀ ਜਾਵੇ।
ਅੱਛਾ, ਜਿਹੜਾ
ਵਾਲਾ ਨਾ ਤਾਂ ਕੋਈ
ਹਾਂਜੀ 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 ਕਾਊਂਟਰ ਅਸੀਂ ਕਰਾਵਾਂਗੇ ਜੀ, ਜਿਹੜਾ ਉਹ ਸੜਕ ਦੇ ਉੱਪਰ
ਬਾਦਰਾ ਵਧਾਉਂਦੇ ਆ ਜਾਂ ਕਾਊਂਟਰ ਬਾਹਰ ਲਾਏ ਹੋਏ ਨੇ?
ਇਹ ਕਾਫੀ ਦੁਕਾਨਾਂ ਦੇ ਕਾਊਂਟਰ ਜਿਹੜੇ ਨੇ, ਉਹ ਕਿਤੇ ਨਾ ਕਿਤੇ ਬਾਹਰ ਨਿਕਲੇ।
ਹੈ ਉਹ ਮੈਂ ਕਰਾ ਰਿਹਾ ਜੀ, ਉਰੇ ਦੇਖੋ ਲੱਗੇ ਹੋਏ ਨੇ ਸਾਰੇ, ਕਰਾ ਰਹੇ।
ਫੜੋ ਜੀ, ਕਰਾਓ।
ਫਟਾਫਟ ਇੱਧਰ ਆਓ, ਤੁਹਾਨੂੰ ਪਹਿਲਾਂ ਵੀ ਕਿਹਾ ਜੀ।
ਇਹ ਛੋਟੇ ਗੇਟ ਦੇ ਮੂਹਰੇ ਲੱਗੇ ਹੋਏ, ਇਹ ਗੇਟ ਹੈ ਅੰਦਰ ਜਾਣ ਵਾਸਤੇ ਲੋਕਾਂ ਦੇ।
ਚੁਕਾਓ ਜੀ, ਚੁਕਾਓ, ਫਟਾਫਟ ਚੁਕਾਓ। ਇੱਧਰ ਆਓ ਸਰਦਾਰ ਸਾਹਿਬ, ਉਰੇ ਆਓ। ਦੇਖੋ, ਇਹ ਨਜਾਇਜ਼ ਤਰੀਕੇ ਨਾਲ ਬੈਠੇ ਹੋ, ਉਰੇ ਆਓ, ਗੱਲ ਸੁਣੋ। ਇਹ ਪ੍ਰੈਸ ਖੜੀ ਹੈ, ਤੁਸੀਂ ਉਰੇ ਬਿਆਨ ਦਿਓ ਵੀ ਅਸੀਂ ਜਿਹੜਾ ਸਮਾਨ ਆਪਣਾ ਇਹ ਅੱਜ ਦਾ ਦਿਨ ਅਸੀਂ ਸਮਾਨ ਜੋ ਬਣਿਆ ਹੈ ਉਹ ਤੁਸੀਂ ਉਹ ਵੇਚ ਲਓਗੇ ਤੇ ਕੱਲ ਤੋਂ ਨਹੀਂ ਲਗਾਓ।
ਨਹੀਂ ਤਾਂ ਮੈਂ ਰੈਡੀ ਕਿੱਥੇ ਜਾਓਗੇ ਮਹਾਰਾਜ? ਇਹ ਦੱਸੋ ਤੁਸੀਂ, ਇੰਨੇ ਸਾਲਾਂ ਤੋਂ ਬੈਠੇ ਅਸੀਂ ਕਿੱਥੇ ਜਾਈਏ ਦੱਸੋ?
ਨਹੀਂ, ਤੁਸੀਂ ਜਾਓ, ਮਤਲਬ ਇਹ ਨਜਾਇਜ਼ ਕਬਜ਼ਾ ਨਾ, ਉਰੇ ਦੇਖੋ ਸਾਹਮਣੇ ਹਸਪੀਟਲ ਹੈ, ਉਹਦੇ ਕਰਕੇ ਉਹ ਹੁੰਦਾ, ਦਿੱਕਤ ਆਉਂਦੀ ਹੈ, ਐਂਬੂਲੈਂਸ ਫਸ ਜਾਂਦੀ ਹੈ।
ਹਾਂਜੀ,
ਅਸੀਂ ਦੇਖੋ ਸਾਰਿਆਂ ਦਾ ਪਿੱਛੇ ਕਰਾਇਆ।
ਇੱਥੇ ਉਹਦੇ ਲਾਈਨ ਪਾ ਕੇ ਗਏ ਸੀ ਜੀ ਕਮੇਟੀ ਵਾਲੇ, ਤੁਸੀਂ ਆਪ ਹੀ ਲਾਈਨ ਪਵਾਈ ਹੈ, ਅਸੀਂ ਲਾਈਨ ਤੋਂ ਬਾਹਰ ਆਏ ਹਾਂ ਤਾਂ ਦੱਸੋ।
ਲਾਈਨ ਦੀ ਗੱਲ ਨਹੀਂ ਹੈ।
ਸਰਦਾਰ ਜੀ, ਇਹਦਾ ਗੇਟ ਦੇ ਮੂਹਰੇ ਲਾਇਆ ਹੋਇਆ ਸਮਾਨ ਹੈ, ਛੋਟਾ ਗੇਟ ਅੰਦਰ ਲੋਕਾਂ ਦੇ ਵੜਨ ਵਾਸਤੇ ਹੈ।
ਇਹ ਸਰਕਾਰੀ ਦਫ਼ਤਰ ਦੇ ਬਾਹਰ ਤੁਸੀਂ ਅੰਦਰ ਸਮਾਨ ਵੀ
ਇਹ ਗੇਟ ਤਾਂ ਅਸੀਂ ਖਾਲੀ ਕਰ ਦਿੰਦੇ, ਬਸ ਗੇਟ ਖਾਲੀ ਹੋ
ਲਾਇਆ ਤਾਂ ਹੋਇਆ
ਨਹੀਂ,
ਰੱਖਿਆ ਹੋਇਆ,
ਸਾਹਮਣੇ ਅੰਦਰ ਸਮਾਨ
ਹਾਂਜੀ।
ਤੁਹਾਡਾ ਸਮਾਨ
ਤੁਸੀਂ ਇਹ ਵੀ ਚੁਕਾਓ ਜੀ,
ਰੱਖਿਆ ਹੋਇਆ,
ਵੀ ਹੈਗਾ ਅੰਦਰ।
ਇਹ ਵੀ ਚੁਕਾਓ। ਹਾਂਜੀ, ਅੱਜ ਦਾ ਦਿਨ ਅਸੀਂ ਨਹੀਂ ਤੁਹਾਨੂੰ ਕਰਦੇ ਕਿਉਂਕਿ ਸਮਾਨ ਬਣਿਆ ਹੋਇਆ ਤੁਹਾਡਾ, ਇਹਨੂੰ ਵੇਚ ਲਓ, ਕੱਲ ਨੂੰ ਸਵੇਰੇ ਉਰੇ ਨਹੀਂ ਲਗਾਉਣਾ। ਉਹ ਪਿੱਛੇ ਕਰਕੇ ਜੇ ਇੱਕ ਅੱਧੀ ਰੇਹੜੀ ਕੋਈ ਤੁਹਾਨੂੰ ਪੁਰਾਣੇ ਬੈਠੇ ਹੋ ਉਰੇ 40-50 ਸਾਲ ਪੁਰਾਣੇ ਹੋ, ਤਾਂ ਇੱਕ ਅੱਧੀ ਰੇਹੜੀ ਤੁਸੀਂ ਲਗਾ ਸਕਦੇ ਹੋ, ਵੈਸੇ ਤੁਸੀਂ ਉਰੇ ਅਲਾਊਡ ਨਹੀਂ ਹੈ। ਉਹ ਵੀ ਉਦੋਂ ਤੱਕ ਜਦੋਂ ਰੇਹੜੀ ਮਾਰਕੀਟ ਤੁਹਾਡੀ ਅਸੀਂ ਐਡਜਸਟ ਕਰ ਦਾਂਗੇ।
ਚਲੋ ਜੀ,
ਤੁਸੀਂ ਕਰਾ ਲਿਓ ਜੀ। ਹਾਂਜੀ, ਇਹਨੂੰ ਚੁਕਾਓ ਪਹਿਲਾਂ।
ਚੱਕੋ ਬੇਟਾ।
ਇਹਨਾਂ ਨੂੰ ਪੱਟਦੇ ਹੋਏ ਨਜ਼ਰ ਆ ਰਹੇ ਨੇ। ਇਸ ਪੂਰੇ ਜਿਹੜੇ ਸੜਕ ਨੂੰ ਖਾਲੀ ਕਰਾਇਆ ਜਾ ਰਿਹਾ। ਕੀ ਇਹ ਪਟਿਆਲੇ ਸ਼ਹਿਰ ਦੀਆਂ ਚੰਦ ਰੇੜੀਆਂ ਤੇ ਇਸ ਤਰੀਕੇ ਦੀ ਕਾਰਵਾਈ ਹੈ ਜਾਂ ਹੋਰ ਵੀ ਹੋਵੇਗੀ? ਇਹ ਸਿੱਧੇ ਤੌਰ ਦੇ ਉੱਪਰ ਇੱਕ